ਅੱਜ ਅਸੀਂ ਪੰਜ ਸੱਤ ਸ਼੍ਰੋਮਣੀ ਕਮੇਟੀ ਮੈਂਬਰ ਸਿੰਘ ਸਾਹਿਬ ਗਿਆਨੀ ਰਘਬੀਰ ਸਿੰਘ ਜੀ ਨੂੰ ਸਮਾਂ ਲੈ ਕੇ ਇੱਕ ਮੰਗ ਪੱਤਰ ਦੇ ਰੂਪ ਦੇ ਵਿੱਚ ਦਰਖਾਸਤ ਦੇਣ ਲਈ ਪਹੁੰਚੇ ਸੀਗੇ। ਉਹ ਕਿਸੇ ਜ਼ਰੂਰੀ ਰੁਝੇਵਿਆਂ ਕਰਕੇ ਸਿੰਘ ਸਾਹਿਬ ਨਹੀਂ ਆਏ ਇੱਥੇ। ਅਸੀਂ ਉਹਨਾਂ ਦੇ ਸਕੱਤਰ ਸਾਹਿਬ ਨੂੰ ਇਹ ਆਪਦਾ ਜਿਹੜੀਆਂ ਸਾਡੀਆਂ ਭਾਵਨਾਵਾਂ ਲਿਖਤੀ ਤੇ ਜ਼ੁਬਾਨੀ ਉਹਨਾਂ ਪ੍ਰਤੀ ਅਸੀਂ ਜਾਣੂ ਕਰਾ ਦਿੱਤਾ। ਕੋਈ ਜ਼ਿਆਦਾ ਲੰਬਾ ਚੌੜਾ ਨਹੀਂ। 2 ਦਸੰਬਰ ਨੂੰ ਜਿਹੜਾ ਪੰਜ ਸਿੰਘ ਸਾਹਿਬਾਨਾਂ ਦਾ ਗੁਰਮਤਾ ਸੀ, ਸਿੱਖ ਸੰਗਤਾਂ ਨੂੰ ਹੁਕਮਨਾਮੇ ਦੇ ਰੂਪ ਦੇ ਵਿੱਚ ਦਿੱਤਾ ਗਿਆ ਸੀ, ਉਹਦੇ ਸਬੰਧ 'ਚ ਅਸੀਂ ਆਏ ਸੀ। ਇੱਕ ਤਾਂ ਸੁਖਬੀਰ ਸਿੰਘ ਬਾਦਲ ਨੂੰ ਜੋ ਸਜ਼ਾ ਲਗਾਈ ਗਈ ਸੀ, ਅਕਾਲ ਤਖਤ ਸਾਹਿਬ ਦੇ ਸਨਮੁਖ ਹੋ ਕੇ ਉਹਨਾਂ ਨੇ ਆਪਦੇ ਗੁਨਾਹ ਤੇ ਗਲਤੀਆਂ ਮੰਨੀਆਂ ਸੀ ਹਾਂ ਦੇ ਰੂਪ ਦੇ ਵਿੱਚ। ਪਿਛਲੇ ਦਿਨਾਂ 'ਚ ਤੁਸੀਂ ਸਾਰੇ ਮੀਡੀਆ ਨੇ ਦੇਖਿਆ, ਕਾਨਫਰੰਸਾਂ ਦੇ ਵਿੱਚ ਵੀ ਤੇ ਚੈਨਲਾਂ ਦੇ ਵਿੱਚ ਵੀ, ਉਹ ਕਹਿੰਦੇ ਮੈਂ ਕੋਈ ਗਲਤੀ ਨਹੀਂ ਕੀਤੀ, ਵੀ ਮੈਂ ਤਾਂ ਊਂ ਹੀ ਵਿਵਾਦ ਮੁਕਾਉਣ ਲਈ ਗਲਤੀਆਂ ਨੂੰ ਝੋਲੀ ਪਾ ਲਿਆ। ਇਹ ਬਹੁਤ ਬਚਕਾਨਾ, ਗੈਰ ਜ਼ਿੰਮੇਵਾਰ ਵਿਅਕਤੀਆਂ ਵਾਲਾ ਵਰਤਾਰਾ ਨਹੀਂ ਹੈਗਾ, ਬਹੁਤ ਵੱਡਾ ਗੁਨਾਹ ਵਾ ਉਦੋਂ ਵੀ, ਕਿਉਂਕਿ ਅਕਾਲ ਤਖਤ ਤਾਂ ਐਡੀ ਸੁਪਰੀਮ ਹਸਤੀ ਹੈ ਕਿ ਦੁਨੀਆ ਦਾ ਗੁਰੂ ਨਾਨਕ ਨਾਮ ਲੇਵਾ ਸਿੱਖ ਇਲਾਹੀ ਹੁਕਮ ਮੰਨਦਾ ਇਸ ਵੀ ਇੱਕ ਇੱਕ ਨਾਟਕਕਾਰਾਂ ਦੇ ਰੂਪ ਦੇ ਵਿੱਚ ਵੀ ਜਿਵੇਂ ਬੱਚੇ ਕਰਦੇ ਹੁੰਦੇ ਆ, ਅੱਜ ਮੈਂ ਮੰਨ ਗਿਆ, ਕੱਲ੍ਹ ਮੈਂ ਮੰਨ ਗਿਆ, ਬਹੁਤ ਵੱਡੀ ਇਹ ਗੁਨਾਹ ਵਾ। ਉਹਦੇ ਸਬੰਧ 'ਚ ਅਸੀਂ ਬੇਨਤੀ ਕੀਤੀ ਸੀ ਵੀ ਦੇਖੋ ਜੀ, ਇਹ ਜਿੱਦਣ 2 ਤਰੀਕ ਨੂੰ ਫੈਸਲੇ ਕੀਤੇ ਆ, ਸਿੱਖ ਜਗਤ ਨੇ ਕਾਫੀ ਰਾਹਤ ਮਹਿਸੂਸ ਕੀਤੀ ਸੀਗੀ, ਪਰ ਜਦੋਂ ਇਹ ਇਸ ਆਪਦੇ ਬਿਆਨ ਤੋਂ ਮੁੱਕਰੇ ਆ, ਜਾਂ ਇਹ ਕਹਿ ਲਓ ਵੀ ਅਕਾਲ ਤਖਤ ਦੇ ਹੁਕਮਾਂ ਤੋਂ ਭਗੌੜੇ ਹੋਏ ਆ, ਇਹ ਬੜੀ ਦੁਬਿਧਾ ਪਾਈ ਹੈ। ਬੇਸ਼ੱਕ ਚਲੋ ਕੋਈ ਗੱਲ ਨਹੀਂ, ਇਹ ਹੁਕਮ ਸਿੱਖ ਸੰਗਤਾਂ ਨੇ ਮੰਨਣਾ ਹੁੰਦਾ, ਸਿੱਖ ਸੰਗਤਾਂ ਨੂੰ ਪਤਾ ਇਹ ਜੇ ਮੁੱਕਰੇ ਆ ਤਾਂ ਉਹਨਾਂ ਪ੍ਰਤੀ ਕੀ ਵਿਵਹਾਰ ਕਰਨਾ, ਪਰ ਇਤਿਹਾਸ ਵੀ ਬਣਨ ਜਾ ਰਿਹਾ। ਆਉਣ ਵਾਲੇ ਸਮੇਂ ਦੇ ਵਿੱਚ ਜਿਹੜੇ ਸਿੱਖ ਆਗੂ ਆ, ਕੀ ਉਹ ਹੁਕਮਾਂ ਨੂੰ ਦਰਕਿਨਾਰ ਕਰ ਦਿਆ ਕਰਨਗੇ? ਤੇ ਇਸ ਕਰਕੇ ਅਸੀਂ ਇਹ ਖਦਸ਼ਾ ਸੀਗਾ ਸਾਨੂੰ, ਕਿਉਂਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਮੈਂਬਰ ਤੇ ਪ੍ਰਧਾਨ ਨੇ ਪਹਿਲਾ ਫਰਜ਼ ਹੁੰਦਾ ਜਿਹੜਾ ਅਕਾਲ ਤਖਤ ਦੇ ਹੁਕਮਾਂ ਨੂੰ ਲਾਗੂ ਕਰਾਉਣ ਲਈ। ਅਸੀਂ ਮੈਂਬਰ ਆਪਣੀ ਜ਼ਿੰਮੇਵਾਰੀ ਸਮਝ ਕੇ ਇਸ ਆਏ। ਦੂਸਰਾ ਸੀਗਾ ਜਿਹੜੀ ਸੱਤ ਮੈਂਬਰੀ ਕਮੇਟੀ ਹੈ, ਜਿੰਨਾ ਕੁ ਮੀਡੀਆ ਰਾਹੀਂ ਸਾਨੂੰ ਜਾਣਕਾਰੀ ਹੈ ਵੀ ਸਿੰਘ ਸਾਹਿਬ ਨੇ ਕਿਹਾ ਵੀ ਇਹ ਸਟੈਂਡ ਕਰਦੀ ਹੈ ਸੱਤ ਮੈਂਬਰ, ਇਹ ਇਹਨਾਂ ਦੀ ਸੁਪਰਵਿਜ਼ਨ ਚ ਭਰਤੀ ਹੋਊਗੀ, ਪਰ ਉਹ ਤਾਂ ਜਿਹੜੀ ਬਾਦਲ ਧਿਰ ਹੈ ਉਹ ਆਪਦੀ ਉਹ ਨਿਰੰਤਰ ਇਹ ਹੁਕਮਨਾਮੇ ਦੀ, ਹੁਕਮਾਂ ਦੀ ਉਲੰਘਣਾ ਕਰਦੀ ਹੈ। ਤੀਸਰਾ ਸੀਗਾ ਜਿਹੜਾ ਪ੍ਰਕਾਸ਼ ਸਿੰਘ ਬਾਦਲ ਨੂੰ ਫਖਰੇ ਕੌਮ ਦਿੱਤਾ ਗਿਆ ਸੀ, ਉਦੋਂ ਵਿਡਰਾਅ ਕਰ ਲਿਆ ਸੀ।
ਸਿੱਖ ਸੰਗਤਾਂ ਦੇ ਵਿੱਚ ਇਸ ਚੀਜ਼ ਨੂੰ ਬਹੁਤ ਸਲਾਹਿਆ ਗਿਆ ਸੀਗਾ ਵੀ ਬੜੇ ਲੰਬੇ ਅਰਸੇ ਦੇ ਬਾਅਦ ਸਿੰਘ ਸਾਹਿਬਾਨਾਂ ਨੇ ਅਕਾਲ ਤਖਤ ਦੀ ਗਰਿਮਾ ਨੂੰ ਸਿੱਖ ਭਾਵਨਾ ਦੇ ਅਨੁਸਾਰ ਉੱਚਾ ਕੀਤਾ। ਪਰ ਕੁਝ ਰਾਜਨੀਤਿਕ ਲੋਕ 5-4 ਹਜ਼ਾਰ ਦਾ ਇਕੱਠ ਕਰਕੇ ਉਹ ਲੋਕਾਂ ਤੋਂ ਬਾਹਾਂ ਖੜੀਆਂ ਕਰਾਉਂਦੇ ਆ ਵੀ ਜਿਹੜਾ ਪ੍ਰਕਾਸ਼ ਸਿੰਘ ਬਾਦਲ ਤੋਂ ਫਖਰੇ ਕੌਮ ਮਰਨ ਉਪਰੰਤ ਵਾਪਸ ਲਿਆ, ਉਹ ਤੇ ਪੁਨਰ ਵਿਚਾਰ ਕੀਤਾ ਜਾਵੇ, ਉਹ ਦੁਬਾਰਾ ਦਿੱਤਾ ਜਾਵੇ। ਇਹ ਅਕਾਲ ਤਖਤ ਨੂੰ ਚੈਲੰਜ ਆ, ਕਿਉਂਕਿ ਮੈਂ ਪਹਿਲਾਂ ਕਿਹਾ ਇਤਿਹਾਸ ਬਣਨ ਜਾ ਰਿਹਾ ਹਰ ਗੱਲ ਤੇ ਕੱਲ ਨੂੰ ਕੋਈ ਹੋਰ ਆਗੂ ਉੱਠ ਕੇ 10-20 ਹਜ਼ਾਰ ਦਾ ਇਕੱਠ ਕਰਕੇ ਕਿਸੇ ਹੋਰ ਹੁਕਮ ਦੇ ਸਬੰਧ ਦੇ ਵਿੱਚ, ਕਿਸੇ ਹੋਰ ਗੁਰਮਤੇ ਦੇ ਵਿਰੋਧ ਦੇ ਵਿੱਚ ਬਾਹਾਂ ਖੜੀਆਂ ਕਰਾ ਕੇ ਇਹ ਗੱਲਾਂ ਕਰੂਗਾ, ਤੇ ਇਹ ਗੱਲਾਂ ਕੌਮ ਦੇ ਹਿੱਤ 'ਚ ਨਹੀਂ, ਪੰਥ ਦੇ ਹਿੱਤ 'ਚ ਨਹੀਂ, ਨਾ ਅਕਾਲ ਤਖਤ ਸਾਹਿਬ ਦੀ ਜਿਹੜੀ ਸੁਪਰੀਮ ਹਸਤੀ ਹੈ ਉਹਦੇ ਹਿੱਤ 'ਚ ਆ। ਇਹਨਾਂ ਗੱਲਾਂ ਕਰਕੇ ਅਸੀਂ ਆਏ ਸੀਗੇ ਤੇ ਸਿੰਘ ਸਾਹਿਬ ਤਾਂ ਹੈ ਨਹੀਂ ਸੀ, ਉਹਨਾਂ ਦੇ ਸਕੱਤਰ ਸਾਹਿਬ ਨੇ ਸਾਡੀ ਗੱਲ ਬੜੀ ਧਿਆਨ ਨਾਲ ਸੁਣੀ ਹੈ। ਉਹਨਾਂ ਰਾਹੀਂ ਅਸੀਂ ਆਪਣੀਆਂ ਭਾਵਨਾਵਾਂ ਦਾ ਉਜਾਗਰ ਵੀ ਕੀਤਾ। ਫਿਰ ਵੀ ਜਦੋਂ ਸਾਨੂੰ ਸਮਾਂ ਲੱਗਿਆ, ਅਸੀਂ ਗੈਰ ਅਫੀਸ਼ੀਅਲ ਤੌਰ ਤੇ ਟਾਈਮ ਟੂ ਟਾਈਮ ਸਿੰਘ ਸਾਹਿਬ ਨੂੰ ਵੀ ਮਿਲ ਲਾਂਗੇ, ਫੋਨ ਰਾਹੀਂ ਵੀ, ਨਿੱਜੀ ਤੌਰ ਤੇ ਵੀ। ਇਹ ਨਹੀਂ ਅਸੀਂ ਗੱਲ ਕਹਿਣ ਆਏ ਸੀਗੇ ਤੇ ਤੁਸੀਂ ਪੁੱਛ ਸਕਦੇ ਹੋ।
ਲੱਗਦਾ ਨਹੀਂ ਕਿ ਜਥੇਦਾਰ ਜੀ ਹੁਕਮ ਨਹੀਂ ਮੰਨਿਆ ਜਾ ਰਿਹਾ, ਇੱਕ ਵਾਰ ਫਿਰ ਦੁਬਾਰਾ ਬੇਅਦਬੀ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ?
ਇਹ ਤਾਂ ਹੁਣ ਸਾਰਿਆਂ ਨੂੰ ਪਤਾ, ਹੁਕਮ ਤਾਂ ਮੇਰੇ ਹਿਸਾਬ ਨਾਲ ਤਾਂ ਪੂਰਨ ਰੂਪ ਓਨਾ ਕੁ ਮੰਨਿਆ ਜਾ ਰਿਹਾ ਜਿੰਨਾ ਕੁ ਉਹਨਾਂ ਦੇ ਹਿੱਤ 'ਚ ਆ। ਅਕਾਲ ਤਖਤ ਦਾ ਜਿਹੜਾ ਹੁਕਮ, ਜਿਵੇਂ ਕਹਿੰਦੇ ਆ ਸੁਪਰੀਮ ਹੈ, ਨਹੀਂ ਮੰਨਿਆ ਜਾ ਰਿਹਾ। ਜਦ ਕਿ ਕਈ ਗੱਲਾਂ ਇਨਡਾਇਰੈਕਟਲੀ ਹੁੰਦੀਆਂ। ਅੱਜ ਤੁਸੀਂ ਮੀਡੀਆ ਵਾਲੇ ਸਾਤੋਂ ਬੜੇ ਸਿਆਣੇ ਹੋ, ਇਨਡਾਇਰੈਕਟਲੀ ਵਾਰ-ਵਾਰ ਕਹਿ ਚੁੱਕੇ ਆ ਸਾਨੂੰ ਅਕਾਲ ਤਖਤ ਤੋਂ ਕਹਿੰਦੇ ਉਹ ਧਿਰ ਜਿਹੜੀ ਬਾਦਲ ਧਿਰ ਆ, ਅਕਾਲ ਤਖਤ ਸੁਪਰੀਮ ਨਹੀਂ, ਜ਼ੁਬਾਨ ਤੋਂ ਸੁਪਰੀਮ ਕਹਿੰਦੇ ਆ। ਉਹਨਾਂ ਲਈ ਕਾਨੂੰਨ, ਉਹਨਾਂ ਲਈ ਦੇਸ਼ ਦਾ ਸੰਵਿਧਾਨ, ਉਹਨਾਂ ਲਈ ਚੋਣ ਕਮਿਸ਼ਨ ਸੁਪਰੀਮ ਆ, ਅਕਾਲ ਤਖਤ ਨੂੰ ਸੁਪਰੀਮ ਨਹੀਂ ਮੰਨਦੇ ਉਹਨਾਂ ਦੇ ਵਰਤਾਰੇ ਤੋਂ।
ਜੇ ਭਰਤੀ ਦੀ ਗੱਲ ਕੀਤੀ, ਸੱਤ ਮੈਂਬਰੀ ਕਮੇਟੀ ਹੀ ਭਰਤੀ ਕਰੇਗੀ, ਪਰ ਇਸ ਦੇ ਉਲਟ ਸੁਖਬੀਰ ਬਾਦਲ ਵੱਲੋਂ ਭਰਤੀ ਦੀ ਸ਼ੁਰੂਆਤ ਕੀਤੀ ਗਈ ਹੈ।
ਉਹ ਇੱਕ ਧੜਾ ਵਾ, ਉਹ ਆਪਦੀ ਭਰਤੀ ਕਰਨ ਲੱਗ ਗਿਆ। ਸਾਨੂੰ ਦੇਖੋ, ਨਿੱਜੀ ਤੌਰ ਤੇ ਮੈਂ ਕਹਾਂ, ਉਸ ਭਰਤੀ ਨਾਲ ਸਾਡਾ ਕੋਈ ਸੰਬੰਧ ਨਹੀਂ। ਅਸੀਂ ਤਾਂ ਇਹ ਗੱਲ ਕਹਿੰਦੇ ਹਾਂ, ਜੇ ਅਕਾਲ ਤਖਤ ਦੇ ਹੁਕਮ ਅਨੁਸਾਰ ਭਰਤੀ ਹੁੰਦੀ ਹੈ ਤਾਂ ਇੱਕ ਐਗਜ਼ਾਮਪਲ ਜਿਹੜੀ ਸਿੱਖ ਰਾਜਨੀਤਿਕਾਂ ਨੂੰ ਮਿਲਦੀ ਹੈ, ਉਹ ਕਾਇਮ ਕਰਦੇ ਆ ਵੀ ਜਿਸ ਦਿਨ ਇੱਥੇ 2 ਦਸੰਬਰ ਨੂੰ ਫੈਸਲੇ ਹੋਏ ਸੀ, ਇਕੱਲੇ ਸਿੱਖ ਨਹੀਂ, ਤੇ ਦੂਸਰੇ ਧਰਮਾਂ ਵਾਲੇ ਵੀ ਲੋਕ ਕਹਿੰਦੇ ਸੀ ਕਿੱਡੀ ਵੱਡੀ ਇਹਨਾਂ ਕੋਲ ਵਿਵਸਥਾ ਵਾ, ਵੱਡੇ ਤੋਂ ਵੱਡੇ ਰਾਜਨੀਤਿਕ ਲੋਕ, ਵੱਡੇ ਤੋਂ ਵੱਡੇ ਲੋਕ ਆਰਥਿਕ ਤੌਰ ਤੇ ਵਾਲੇ ਇੱਥੇ ਹੱਥ ਜੋੜ ਕੇ ਖੜ ਜਾਂਦੇ ਆ। ਗੱਲ ਤਾਂ ਉਹ ਪਿਰਤ ਦੀ ਸੀ, 7 ਮੈਂਬਰੀ ਕਰੇ, 5 ਮੈਂਬਰੀ ਕਰੇ, ਉਹ ਸਾਡਾ ਸੰਬੰਧ ਨਹੀਂ। ਸਾਡਾ ਤਾਂ ਇਹ ਸੀ ਹੁਕਮ ਮੰਨਣਾ ਅਕਾਲ ਤਖਤ ਦਾ। ਅਕਾਲ ਤਖਤ ਸਾਹਿਬ ਨੇ, ਸਿੰਘ ਸਾਹਿਬ ਨੇ ਕਿਹਾ ਬਈ ਕਮੇਟੀ ਸਟੈਂਡ ਕਰਦੀ ਆ। ਜੇ ਅਕਾਲ ਤਖਤ ਸਾਹਿਬ ਸਾਨੂੰ ਕਹਿ ਦਿੰਦੇ ਸਿੱਖਾਂ ਨੂੰ ਮੀਡੀਆ ਰਾਹੀਂ ਚਾਹੇ ਨਿੱਜੀ ਤੌਰ ਤੇ, ਤੇ ਬਈ ਇਹ 'ਚ ਅਸੀਂ ਫੇਰ ਬਦਲ ਕਰਦੇ ਹਾਂ, ਸਾਨੂੰ ਕੀ ਇਤਰਾਜ਼ ਸੀ?
ਲੱਗਦਾ ਨਹੀਂ ਕਿ ਕੁਰਸੀ ਦਾ ਮੋਹ ਹੀ ਹੈ ਜਿਹੜਾ ਕਿ ਇਹ ਸਭ?
ਕੁਰਸੀ ਦੇ ਮੋਹ ਨੇ ਤਾਂ ਸਾਰਾ ਕੁਝ ਤਹਿਸ ਨਹਿਸ ਕਰਤਾ। ਜਿਹੜਾ ਪਿਛਲੇ ਸਮੇਂ 'ਚ ਕੁਰਸੀਆਂ ਦੇ ਮੋਹ ਸੀ, ਉਹਨਾਂ ਨੇ ਇੱਥੇ ਤੱਕ ਪਹੁੰਚਾਇਆ ਆਪਾਂ ਨੂੰ।
ਠੀਕ ਹੈ।